ਫਿਰੌਤੀ ਦੀ ਗੱਲ ਹੋਵੇ ਜਾਂ ਧਮਕੀਆਂ ਦੀ ਗੱਲ ਹੋਵੇ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬੀ ਮਸ਼ਹੂਰ Singer Sippy Gill, ਜਿਨ੍ਹਾਂ ਨੇ ਪਹਿਲਾਂ ਬਤੌਰ ਪੰਜਾਬੀ ਗਾਇਕ ਆਪਣੀ ਇੰਡਸਟਰੀ ਵਿੱਚ ਸ਼ੁਰੂਆਤ ਕੀਤੀ ਅਤੇ ਫਿਰ ਕਈ ਪੰਜਾਬੀ ਫਿਲਮਾਂ ਵਿੱਚ ਐਜ਼ ਏ ਮੇਨ ਹੀਰੋ ਜਾਂ ਅਦਾਕਾਰ ਕਹਿ ਸਕਦੇ ਆ, ਉਹਨਾਂ ਨੇ ਆਪਣੀ ਪਹਿਚਾਣ ਬਣਾਈ। ਤੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਹੀ ਪਿਤਾ ਦੇ ਨਾਲ ਬਹੁਤ ਇੱਕ ਵੱਡੀ ਠੱਗੀ ਮਾਰੀ ਗਈ ਸੀ। ਉਹਨਾਂ ਦੇ ਪਿਤਾ ਦੇ ਨਾਲ 1 ਕਰੋੜ 3 ਲੱਖ 73 ਹਜ਼ਾਰ ਠੱਗੀ ਮਾਰੀ ਗਈ ਹੈ। ਹਾਲਾਂਕਿ ਦੋ ਵਿਅਕਤੀ ਯਾਨੀ ਕਾਬੂ ਵੀ ਕੀਤੇ ਗਏ ਨੇ। ਕੀ ਇਹ ਸਾਰਾ ਮਾਮਲਾ, ਠੱਗੀ ਕਿਸ ਤਰ੍ਹਾਂ ਵੱਜੀ, ਕਿਵੇਂ ਕਾਬੂ ਆਏ ਤੇ ਹੋਰ ਕੌਣ-ਕੌਣ ਇਨਵੋਲਵ ਹੈ ਇਸ ਠੱਗੀ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਇਸ ਵੀਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜੇ ਆ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਤੋਂ ਲੈਂਦੇ ਹਾਂ ਕੀ ਉਹਨਾਂ ਕੋਲ ਜਾਣਕਾਰੀ ਹੈ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਇਸ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਪੰਜਾਬੀ ਸਿੰਗਰ ਦੇ ਪਿਓ ਨਾਲ ਬਹੁਤ ਜ਼ਿਆਦਾ ਠੱਗੀ ਮਾਰ ਦਿੱਤੀ ਗਈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਸਿੱਪੀ ਗਿੱਲ ਹੈ, ਪੰਜਾਬੀ ਸਿੰਗਰ ਤੇ ਅਦਾਕਾਰ ਵੀ ਹੈ ਜੀ।
ਜੀ।
ਉਹਨਾਂ ਦੇ ਪਿਤਾ ਜੀ ਨੂੰ ਕੁਝ ਬੰਦੇ ਇਦਾਂ ਦੇ ਸੀਗੇ ਜਾਂ ਕੁਝ ਗਰੁੱਪ ਬਣਿਆ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚੋਂ ਇੱਕ ਪੁੱਤ ਤੇ ਮਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਜੀ।
ਜਿਹੜੇ ਕਿ ਨਵੀਂ ਸੌਰੀ ਪੁਰਾਣੀਆਂ ਗੱਡੀਆਂ, ਟਰਾਲੇ, ਟਰੱਕ ਵੇਚਣ ਦੇ ਵਿੱਚ ਜਿਹੜਾ ਉਹਨਾਂ ਦਾ ਮਤਲਬ ਕੋਈ ਗੱਲਬਾਤ ਹੋਈ ਹੋਣੀ ਹੈ ਵੀ ਵੇਚੂਗੇ, ਹਰੇਕ ਬੰਦੇ ਨੂੰ ਹੁੰਦਾ ਵੀ ਚਾਰ ਪੈਸੇ ਬਣਾ ਲਈਏ ਜੀ।
ਜੀ ਜੀ।
ਚਾਹੇ ਜਿੰਨਾ ਹੀ ਅਮੀਰ ਮਰਜ਼ੀ ਹੋਵੇ ਬੰਦਾ। ਉਸ ਦੇ ਵਿੱਚ ਕਿਤੇ ਨਾ ਕਿਤੇ 2 ਨੰਬਰ ਦਾ ਬੰਦੇ ਦਾ ਕੰਮ ਸੀ, ਤਾਂ ਉਹ 2 ਨੰਬਰ ਦੇ ਕੰਮ 'ਚ ਮਤਲਬ 1 ਕਰੋੜ 3 ਲੱਖ 73 ਹਜ਼ਾਰ, ਮਤਲਬ 1 ਕਰੋੜ 3.75 ਲੱਖ ਰੁਪਈਆ ਦੀ ਜਿਹੜੀ ਠੱਗੀ ਉਹਨਾਂ ਦੇ ਨਾਲ ਵੱਜੀ ਹੈ ਜੀ।
ਜੀ।
ਦੇਖੋ ਪੁਲਿਸ ਨੇ ਬੜੀ ਮੁਸਤੈਦੀ ਦਿਖਾਈ ਹੈ, ਪੁਲਿਸ ਨੇ ਜਿਹਨੂੰ ਕਹਿੰਦੇ ਨੇ ਇੱਕ ਬੜੀ ਹਿੰਮਤ ਦੇ ਨਾਲ ਕੰਮ ਕੀਤਾ, ਲੇਕਿਨ ਕਿਤੇ ਨਾ ਕਿਤੇ ਸਵਾਲ ਖੜੇ ਹੋ ਜਾਂਦੇ ਆ ਸੋਢੀ ਸਾਹਿਬ।
ਜੀ ਜ਼ਰੂਰ।
ਸਵਾਲ ਇਹ ਖੜੇ ਹੋ ਜਾਂਦੇ ਵੀ ਅਗਰ ਕਿਸੇ ਨਾਲ 10,000 ਦੀ, 5,000 ਦੀ, 20,000 ਦੀ ਠੱਗੀ ਵੱਜੀ ਹੈ, ਤਦ ਕਿਆ ਪੁਲਿਸ ਇੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ, ਇੰਨੀ ਮਤਲਬ ਆਪਣੇ ਆਪ ਨੂੰ ਐਕਟਿਵ ਦਿਖਾਉਂਦੀ ਹੈ ਵੀ ਨਾਲ ਲੱਗਦੀ ਉਹ ਮਸਲਾ ਹੱਲ ਕਰ ਦਿੰਦੀ ਹੈ ਜੀ? ਸਵਾਲ ਬਣਦਾ ਹੈ ਜੀ। ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਸਿੱਪੀ ਗਿੱਲ ਦਾ ਮਸਲਾ ਕਿਉਂ ਹੱਲ ਕੀਤਾ ਗਿਆ ਜਾਂ ਕਿਉਂ ਆਰੋਪੀਆਂ ਨੂੰ ਫੜਿਆ ਗਿਆ, ਸਾਡਾ ਉਹ ਪ੍ਰਸ਼ਨ ਨਹੀਂ ਹੈਗਾ। ਸਾਡਾ ਪ੍ਰਸ਼ਨ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਹੈ, ਪੁਲਿਸ ਪ੍ਰਸ਼ਾਸਨ ਨੂੰ ਹੈ ਵੀ ਕਿਸੇ ਨਾਲ ਵੀ ਠੱਗੀ ਵੱਜਦੀ ਹੈ, ਕਿਸੇ ਦੀ ਵੀ ਕੋਈ ਸੁਣਵਾਈ ਹੁੰਦੀ ਹੈ, ਤੁਸੀਂ ਉਹਦੀ ਬਰਾਬਰ ਕਿਤੇ ਨਾ ਕਿਤੇ ਉਹ ਉਸ ਬੰਦੇ ਦੇ ਨਾਲ ਜਿਹੜੀ ਐਡਜਸਟਮੈਂਟ ਕਰੇ ਕਰੋ, ਆਪਣੇ ਆਪ ਨੂੰ ਜਿਹਨੂੰ ਕਹਿੰਦੇ ਨਾ ਕੋਆਪਰੇਟ ਕਰੇ ਕਰੋ। ਹਾਲਾਂਕਿ ਕਿਆ ਹੁੰਦਾ, ਅਗਰ ਕੋਈ ਮਾਤੜ ਧਮਾਤੜ ਕੋਈ ਆਪਣੀ ਸ਼ਿਕਾਇਤ ਲਿਖਣ ਵੀ ਜਾਂਦਾ, ਕਿਸੇ ਪ੍ਰਤੀ ਸ਼ਿਕਾਇਤ ਦੇਣ ਵੀ ਜਾਂਦਾ ਹੈ, ਉਲਟਾ ਉਹ ਹਰਾਸਮੈਂਟ ਹੁੰਦਾ ਉੱਥੇ, ਉਹਨਾਂ ਨੂੰ ਹੈਰਾਨ ਕੀਤਾ ਜਾਂਦਾ। ਜਿਹੜੇ ਐਦਾਂ ਦੇ ਸੈਲੀਬ੍ਰਿਟੀ ਲੋਕ ਹੁੰਦੇ ਆ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਲੈ ਲਿੱਤਾ ਜਾਂਦਾ, ਮੀਡੀਆ ਵੀ ਪਹਿਲੇ ਆਧਾਰ ਤੇ ਲੈ ਲੈਂਦਾ। ਸੋ ਕਹਿਣ ਦਾ ਮਤਲਬ ਇਹ ਹੈ, ਕਿਸੇ ਨਾਲ 10,000 ਦੀ ਠੱਗੀ ਵੱਜੀ ਹੈ, ਕਿਸੇ ਨਾਲ 2,000 ਦੀ ਵੱਜੀ ਹੈ, ਚਾਹੇ 1 ਕਰੋੜ ਦੀ ਵੱਜੀ ਹੈ, ਉਹਨੂੰ ਪ੍ਰੋਪਰ ਬਰਾਬਰ ਤਰੀਕੇ ਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਸਾਰਿਆਂ ਨੂੰ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਸੈਲੀਬ੍ਰਿਟੀ ਤੇ ਗਰੀਬ ਵਰਗ ਦੇ ਵਿੱਚ ਪੁਲਿਸ ਫਰਕ ਸਮਝਦੀ ਹੈ ਜੇਕਰ ਦੇਖਿਆ ਜਾਏ ਤਾਂ।
ਬਿਲਕੁਲ, ਦੇਖੋ ਦੇਖਣ ਨੂੰ ਮਿਲਦਾ ਜੀ। ਹੁਣ ਜੇ ਕੋਈ ਤੁਸੀਂ ਆਮ ਨਾਰਮਲ ਬੰਦੇ ਨਾਲ ਗੱਲ ਕਰਕੇ ਦੇਖ ਲਿਓ ਜੀ, ਉਹਨੂੰ ਪੁੱਛ ਲਿਓ ਵੀ ਤੇਰੇ ਪ੍ਰਤੀ ਕਿਸੇ ਨੇ ਤੇਰੇ ਨਾਲ ਮਾਰ ਕੁੱਟ ਕੀਤੀ ਸੀ ਜਾਂ ਤੇਰੇ ਨਾਲ ਧੱਕਾ ਕੀਤਾ ਸੀ, ਤੂੰ ਆਪਣੀ ਸ਼ਿਕਾਇਤ ਲਿਖਾਉਣ ਗਿਆ, ਤੇਰੀ ਸ਼ਿਕਾਇਤ ਲਿਖ ਲਈ ਗਈ ਹੈ? ਪਹਿਲੀ ਗੱਲ ਉਹ ਬੰਦਾ ਕਹੂਗਾ ਵੀ ਨਹੀਂ, ਮੇਰੀ ਸ਼ਿਕਾਇਤ ਨਹੀਂ ਲਿਖੀ ਹੋਈ। ਜੇ ਸ਼ਿਕਾਇਤ ਲਿਖੀ ਵੀ ਗਈ ਹੈ ਕੋਈ ਇੱਧਰ ਉੱਧਰ ਤੋਂ ਫੋਨ ਕਰਾ ਕੇ, ਉਸ ਤੋਂ ਬਾਅਦ ਵੀ ਉਸ ਤੇ ਕਾਰਵਾਈ ਨਹੀਂ ਹੁੰਦੀ। ਕਈ ਕਈ ਦਿਨ ਉਹ ਸ਼ਿਕਾਇਤ ਟੇਬਲ ਤੇ ਨਹੀਂ ਆਉਂਦੀ, ਐਸਆਈ ਸਾਹਿਬ ਦੇ ਟੇਬਲ ਤੇ ਨਹੀਂ ਆਉਂਦੀ, ਮੁਨਸ਼ੀ ਦੇ ਟੇਬਲ ਤੋਂ ਅੱਗੇ ਨਹੀਂ ਵੱਧਦੀ, ਐਸਐਚਓ ਸਾਹਿਬ ਤੱਕ ਨਹੀਂ ਆਉਂਦੀ। ਕਹਿਣ ਦਾ ਮਤਲਬ ਹੈ ਜਿਹੜੇ ਸੈਲੀਬ੍ਰਿਟੀ ਲੋਕ ਹੁੰਦੇ ਆ ਜਾਂ ਜਿਹੜੇ ਲੋਕਾਂ ਦੇ ਵਿੱਚ ਪ੍ਰਚਲਿਤ ਲੋਕ ਹੁੰਦੇ ਆ, ਉਹਨਾਂ ਦੇ ਮੁੱਦਿਆਂ ਨੂੰ ਜਾਂ ਉਹਨਾਂ ਦੇ ਕੰਮਾਂ ਨੂੰ ਕਿਤੇ ਨਾ ਕਿਤੇ ਪਹਿਲ ਦੇ ਆਧਾਰ ਤੇ ਮੀਡੀਆ ਵੀ ਲੈ ਲੈਂਦਾ, ਪਹਿਲ ਦੇ ਆਧਾਰ ਤੇ ਪੁਲਿਸ ਪ੍ਰਸ਼ਾਸਨ ਵੀ ਲੈ ਲੈਂਦਾ ਜੀ।
ਔਰ ਤੁਸੀਂ ਸਹੀ ਕਹਿ ਰਹੇ ਹੋ। ਦੇਖੋ ਵੀ ਜੇਕਰ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਕੰਮ ਕਰੇ ਤਾਂ ਲੋਕ ਦੇਖੋ ਅੱਜ ਡਰਦੇ ਨੇ। ਤੁਸੀਂ ਸਹੀ ਗੱਲ ਕਹਿ ਰਹੇ ਹੋ, ਅੱਜ ਲੋਕ ਡਰਦੇ ਨੇ ਥਾਣੇ ਵਿੱਚ ਜਾਣ ਨਾਲ, ਆਪਣੀ ਕੰਪਲੇਂਟ ਲਿਖਾਉਣ ਨਾਲ। ਤੁਹਾਡੇ ਨਾਲ ਵੀ ਪਿਛਲੇ 15 ਦਿਨ ਪਹਿਲਾਂ ਇਹੀ ਕੁਝ ਹੋਇਆ, ਹੋਰ ਵਿਅਕਤੀਆਂ ਨਾਲ ਵੀ ਹੋਇਆ, ਤੇ ਅੱਜ ਲੋਕ ਯਾਨੀ ਪੁਲਿਸ ਤੇ ਘੱਟ ਵਿਸ਼ਵਾਸ ਕਰਦੇ ਨੇ। ਠੀਕ ਹੈ, ਇਹ ਅਦਾਕਾਰ ਸਿੱਪੀ ਗਿੱਲ ਸੀ, ਇਹਨਾਂ ਦੇ ਕੇਸ ਵਿੱਚ ਜਲਦੀ ਕਾਰਵਾਈ ਕੀਤੀ ਗਈ, ਪੁਲਿਸ ਨੇ ਮੁਸਤੈਦੀ ਬਹੁਤ ਦਿਖਾਈ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਹੋਣੀ ਚਾਹੀਦੀ ਸੀ, ਵਧੀਆ ਹੋਈ ਹੈ। ਅਸੀਂ ਇਹ ਕਹਿੰਦੇ ਆ ਵੀ ਜਿਹੜੇ ਹੋਰ ਵੀ ਆਮ ਵਰਗ ਦੇ ਬੰਦੇ ਨੇ, ਉਹਨਾਂ ਦੇ ਕੇਸਾਂ ਵਿੱਚ ਵੀ ਪੁਲਿਸ ਐਦਾਂ ਅੱਗੇ ਆ ਕੇ ਆਏ ਤੇ ਕਾਬੂ ਕਰੇ।
ਦੇਖੋ, ਸ਼ਲਾਘਾਯੋਗ ਕਦਮ ਅਸੀਂ ਕਹਿੰਦੇ ਹਾਂ, ਸ਼ਲਾਘਾਯੋਗ ਕੰਮ ਕੀਤਾ ਪੁਲਿਸ ਨੇ ਜੀ।
ਜੀ ਜੀ
ਆਪਣੇ ਵੱਲੋਂ ਅਸੀਂ ਪੁਲਿਸ ਨੂੰ ਵਧਾਈ ਦਿੰਦੇ ਹਾਂ, ਪੁਲਿਸ ਵਧਾਈ ਦੀ ਪਾਤਰ ਹੈ ਜੀ।
ਜੀ।
ਲੇਕਿਨ ਨਾਲ ਦੀ ਨਾਲ ਅਸੀਂ ਬੇਨਤੀ ਕਰਦੇ ਹੁੰਦੇ ਆ ਵੀ ਆਮ ਲੋਕਾਂ ਦੇ ਨਾਲ ਜਦੋਂ ਤੁਸੀਂ ਬਿਹੇਵੀਅਰ ਕਰਦੇ ਹੋ, ਤੁਹਾਡੀ ਗੱਲਬਾਤ ਹੁੰਦੀ ਹੈ, ਉਹਦਾ ਤਰੀਕਾ ਅਲੱਗ ਹੁੰਦਾ, ਉਹਦਾ ਸਿਸਟਮ ਅਲੱਗ ਹੁੰਦਾ। ਜਦੋਂ ਕੋਈ ਸੈਲੀਬ੍ਰਿਟੀ ਜਾਂ ਕੋਈ ਮੰਤਰੀ ਸੰਤਰੀ ਜਾਂ ਕੋਈ ਰਾਜਨੀਤਿਕ ਲੋਕ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਜਾਂ ਆਪਣੇ ਮਸਲੇ ਹੱਲ ਕਰਾਉਣ ਦੀ ਗੱਲ ਕਰਦੇ ਆ, ਤਾਂ ਉਹ ਰਵੱਈਆ ਜਿਹੜਾ ਕਿਤੇ ਨਾ ਕਿਤੇ ਉਹ ਅਲੱਗ ਹੁੰਦਾ ਜੀ। ਸੋ ਪੁਲਿਸ ਪ੍ਰਸ਼ਾਸਨ ਨੇ ਹਮੇਸ਼ਾ ਹੀ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੇ ਵਿੱਚ ਰਹਿਣਾ ਹੁੰਦਾ। ਜਿਹੜੀਆਂ ਸਰਕਾਰਾਂ ਹੁੰਦੀਆਂ ਉਹ 5 ਸਾਲ ਬਾਅਦ ਜਾਂ 5 ਸਾਲ ਤੋਂ ਪਹਿਲਾਂ ਵੀ ਕਿਸੇ ਵੀ ਕੋਈ ਕਮੀ ਆ ਜਾਵੇ, ਸਰਕਾਰਾਂ ਗਿਰ ਜਾਂਦੀਆਂ ਜੀ। ਸੋ ਆਪਣੀ ਡਿਊਟੀ ਇਹਨਾਂ ਨੂੰ ਆਪਣਾ ਫਰਜ਼ ਸਮਝ ਕੇ ਨਿਭਾਉਣੀ ਚਾਹੀਦੀ ਹੈ। ਪੈਸੇ ਦੀ ਦੌੜ ਪਿੱਛੇ ਨਹੀਂ ਲੱਗਣਾ ਚਾਹੀਦਾ, ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਆਉਣਾ ਚਾਹੀਦਾ। ਖਾਸ ਕਰਕੇ ਸਰਕਾਰਾਂ ਦਾ ਉਨਾ ਹੀ ਪ੍ਰੈਸ਼ਰ ਝੱਲੋ ਜਿੰਨਾ ਕੁ ਤੁਹਾਨੂੰ ਕਾਗਜ਼ੀ ਕਾਰਵਾਈ 'ਚ ਬਣਦਾ। ਹਾਲਾਂਕਿ ਜ਼ਿਆਦਾਤਰ ਪੁਲਿਸ ਪ੍ਰਸ਼ਾਸਨ ਅਸੀਂ ਦੇਖਦੇ ਹਾਂ ਮੰਤਰੀ ਸੰਤਰੀਆਂ ਦੇ ਫੋਨ ਦੇ ਵਿੱਚ ਬੈਠੇ ਬੈਠੇ ਹੀ ਫੋਨਾਂ ਤੇ ਕੰਮ ਕਰਾ ਦਿੰਦੇ ਆ। ਸਾਡੇ ਵਰਗੇ ਜਿਹੜੇ ਮਾਤੜ ਮਾਤੜ ਹੁੰਦੇ ਆ, ਆਮ ਵਰਗ ਦੇ ਲੋਕ ਹੁੰਦੇ ਆ, ਉਹਨਾਂ ਦੀ ਜੁੱਤੀਆਂ ਘਸ ਜਾਂਦੀਆਂ, ਪਹਿਲਾਂ ਥਾਣੇ 'ਚ ਜਾਂਦੀਆਂ ਦੀਆਂ, ਉਹਨਾਂ ਦੀ ਜੁੱਤੀਆਂ ਘਸ ਜਾਂਦੀਆਂ, ਫਿਰ ਮਾਨਯੋਗ ਅਦਾਲਤਾਂ 'ਚ ਜਾਂਦੀਆਂ ਦੀਆਂ।
ਸ਼ਰਮਾ ਜੀ, ਇੱਕ ਇਹਦਾ ਹਜੇ ਸ਼ੁਰੂਆਤ ਹੋਈ ਹੈ, ਮਾਂ ਤੇ ਪੁੱਤ ਦੀ ਗ੍ਰਿਫਤਾਰੀ ਹੋਈ ਹੈ। ਹਜੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹਨਾਂ ਦੀ ਨੂੰਹ ਹੈ ਉਹ ਵੀ ਮੇਨ ਮੁਜਰਮ ਹੈ, ਤੇ ਜਿਹੜਾ ਉਹ ਔਰਤ ਦਾ ਘਰ ਵਾਲਾ, ਯਾਨੀ ਜਿਹੜਾ ਮੁੰਡਾ ਫੜਿਆ ਉਹਦਾ ਪਿਓ, ਇਹ ਦੋ ਬੰਦੇ ਮੇਨ ਮੁਜਰਮ ਨੇ ਜਿਨ੍ਹਾਂ ਨੇ ਧੋਖਾਧੜੀ ਕੀਤੀ ਹੈ। ਤੇ ਮੈਂ ਕੁਝ ਸਮਾਂ ਪਹਿਲਾਂ ਹੀ ਜੋਗਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ, ਉਹ ਕੁਝ ਸਮਾਂ ਮੈਂ ਨਸ਼ਰ ਵੀ ਕਰਾਂਗਾ ਚੈਨਲ ਤੇ, ਤਾਂ ਉਹਨਾਂ ਨੇ ਸਾਫ਼ ਗੱਲ ਕਰਨ ਤੋਂ ਇਨਕਾਰ ਕੀਤਾ ਹੈ। ਉਹ ਕਹਿੰਦੇ ਵੀ ਚਲੋ ਯਾਨੀ ਕਿ ਠੱਗੀ ਵੱਜੀ, ਉਹ ਵੀ ਮੈਂ ਸਾਹਮਣੇ ਆਉਂਦਾ ਲਾਲਚ ਆ ਗਿਆ ਸੀਗਾ ਤੇ ਮੇਰੇ ਯਾਨੀ ਕਿ ਬੇਟੇ ਦਾ ਸਟੇਟਸ ਹੈ, ਇਸ ਕਰਕੇ ਮੈਂ ਸਾਹਮਣੇ ਆਉਣਾ ਨਹੀਂ ਚਾਹੁੰਦਾ। ਹਾਂ, ਪੁਲਿਸ ਨੇ ਸ਼ਲਾਘਾ ਕੰਮ ਕੀਤਾ, ਇਹ ਉਹ ਵੀ ਬੰਦੇ ਨੇ।
ਹਾਂ, ਦੇਖੋ ਸੋਢੀ ਸਾਹਿਬ, ਇਹ ਜਾਂਚ ਦਾ ਵਿਸ਼ਾ ਹੈ।
ਜੀ ਜੀ।
ਹੁਣ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕੜੀ ਦਰ ਕੜੀ ਜਿਹੜਾ ਵੀ ਇਹਦੇ ਵਿੱਚ ਸ਼ਾਮਲ ਹੋਊਗਾ ਉਹ ਕਿਤੇ ਨਾ ਕਿਤੇ ਪੁਲਿਸ ਦੀ ਗ੍ਰਿਫਤ 'ਚ ਆ ਜਾਊਗਾ, ਕਿਉਂਕਿ ਇਹ ਮੈਟਰ ਹਾਈਲਾਈਟ ਹੋ ਚੁੱਕਿਆ, ਇਹ ਮੈਟਰ ਕਿਤੇ ਨਾ ਕਿਤੇ ਸੈਲੀਬ੍ਰਿਟੀਆਂ ਦਾ ਜੀ।
ਜੀ।
ਦੇਖੋ, ਮੈਂ ਬਾਰ-ਬਾਰ ਇਹ ਗੱਲ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਸੈਲੀਬ੍ਰਿਟੀਆਂ ਨੂੰ ਨਿਸ਼ਾਨਾ ਬਣਾ ਰਿਹਾ ਜਾਂ ਸੈਲੀਬ੍ਰਿਟੀਆਂ ਦਾ ਕੰਮ ਕਿਉਂ ਹੋ ਰਿਹਾ, ਸੈਲੀਬ੍ਰਿਟੀ ਦੀ ਸੁਣਵਾਈ ਕਿਉਂ ਹੋ ਰਹੀ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ। ਜੀ।
ਲੇਕਿਨ ਕਿਆ ਉਹ ਤਹਿ ਤੱਕ ਜਾਊਗੀ ਪੁਲਿਸ? ਉਹ ਤਹਿ ਤੱਕ ਜਾ ਕੇ ਕਿਆ ਸੱਚਾਈ ਹੈ, ਕਿਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂਗੀ ਪੁਲਿਸ? ਕਿਤੇ ਪੈਸੇ ਦੇ ਦਮ ਤੇ ਕਿਸੇ ਨਾਲ ਨਜਾਇਜ਼ ਧੱਕਾ ਨਾ ਜੀ ਹੋ ਜਾਵੇ। ਅਸੀਂ ਇੱਕ ਪੱਖ ਲੈ ਰਹੇ ਹਾਂ ਜੀ, ਹਜੇ ਸਿੱਪੀ ਗਿੱਲ ਦਾ ਪੱਖ ਆ ਜੀ, ਦੂਜੇ ਪਾਸੇ ਤੋਂ ਪੱਖ ਕਿਆ ਉਹ ਪ੍ਰੂਫ ਦੇਣਗੇ, ਕਿਆ ਉਹ ਸਬੂਤ ਦੇਣਗੇ, ਉਹ ਜਾਂਚ ਹੋਣ ਤੋਂ ਬਾਅਦ ਪਤਾ ਚੱਲੂਗਾ ਵੀ ਉਹ ਦੋਸ਼ੀ ਹੈਗੇ ਆ ਜਾਂ ਕਿੰਨੇ ਕੁ ਦੋਸ਼ੀ ਆ ਜਾਂ ਉਹਦੇ ਵਿੱਚ ਹੋਰ ਬੰਦੇ ਕਿੰਨੇ ਕੁ ਸ਼ਾਮਲ ਆ ਜੀ।
ਕਿਉਂਕਿ ਜੇਕਰ ਦੇਖਿਆ ਜਾਏ ਤਾਂ ਪਿੱਛੇ ਜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹ ਵੀ ਰੇਕੀ ਕੀਤੀ ਗਈ, ਹਾਲਾਂਕਿ ਪੁਲਿਸ ਦੇ ਵੱਲੋਂ ਸਿਕਿਉਰਿਟੀ ਹਟਾ ਦਿੱਤੀ ਗਈ ਸੀ, ਇਹ ਖਬਰਾਂ ਬਾਅਦ ਚੋਂ ਨਸ਼ਰ ਹੋਈਆਂ। ਉਸ ਤੋਂ ਬਾਅਦ ਬੱਬੂ ਮਾਨ ਨੂੰ ਧਮਕੀ ਮਿਲੀ, ਹੈਪੀ ਰਾਏਕੋਟੀ ਨੂੰ ਧਮਕੀ ਮਿਲੀ, ਮਨਕੀਰਤ ਔਲਖ ਨੂੰ ਧਮਕੀ ਦਿੱਤੀ ਗਈ। ਹੋ ਸਕਦਾ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹ ਜਾਂਚ ਤੋਂ ਬਾਅਦ ਬਹੁਤ ਜ਼ਿਆਦਾ ਤੱਥ ਸਾਹਮਣੇ ਆਣ। ਇਹ ਇਕੱਲਾ ਇੱਕ ਸਿੱਪੀ ਗਿੱਲ ਦਾ ਮਾਮਲਾ ਨਹੀਂ ਹੈ, ਇਹ ਪੰਜਾਬੀ ਇੰਡਸਟਰੀ ਜਿਹੜੇ ਫਿਲਮ ਅਦਾਕਾਰ ਨੇ ਜਾਂ ਗਾਇਕ ਨੇ, ਬਹੁਤ ਸਾਰਿਆਂ ਦੇ ਯਾਨੀ ਕਿ ਹੁਣ ਜਿਹੜੇ ਦੁਸ਼ਮਣ ਬੈਠੇ ਨੇ ਉਹ ਪਰਦੇ ਖੁੱਲ੍ਹਣ ਦੇ ਇੱਕ ਚਾਂਸ ਬਣਦੇ ਦਿਖਾਈ ਦੇ ਰਹੇ ਨੇ।
ਦੇਖੋ ਸੋਢੀ ਸਾਹਿਬ, ਕਹਿਣਾ ਨਹੀਂ ਚਾਹੀਦਾ, ਸਾਡਾ ਸਿੱਧੂ ਮੂਸੇਵਾਲਾ ਛੋਟਾ ਭਰਾ ਦੇਖੋ ਇੱਕ ਅਜਿਹੀ ਮੌਤ ਗਿਆ ਵੀ ਜਿਹੜਾ ਉਹ ਟਾਈਮ ਨਹੀਂ ਸੀ, ਉਹਦਾ ਵਿਆਹ ਸ਼ਾਦੀ ਦਾ ਟਾਈਮ ਸੀ, ਬੜਾ ਦੁੱਖ ਲੱਗਿਆ ਜੀ।
ਜੀ ਜੀ। ਜੀ।
ਲੇਕਿਨ ਕਿਹੜੇ ਸਿੰਗਰ ਹੈ ਜਿਹੜੇ ਹਥਿਆਰਾਂ ਵੱਲ ਵੱਧਦੇ ਆ, ਕਿਹੜੇ ਸਿੰਗਰ ਹੈ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਕਿਹੜੇ ਸਿੰਗਰ ਆ ਜਿਹੜੇ ਭੜਕਾਊ ਗਾਣੇ ਗਾਉਂਦੇ ਆ, ਜਾਂ ਕਿਹੜੇ ਸਿੰਗਰ ਆ ਜੋ ਗਲਤ ਗਾਣੇ ਗਾਉਂਦੇ ਆ, ਗਲਤ ਮਤਲਬ ਕਿਸੇ ਦੀ ਵੀਡੀਓ ਗਲਤ, ਕਿਸੇ ਦੀ ਸ਼ਬਦਾਵਲੀ ਗਲਤ। ਦੇਖੋ, ਕਹਿਣਾ ਮੈਂ ਇਹ ਚਾਹੁੰਦਾ, ਲਿਖਿਆ ਰਾਈਟਰ ਨੇ ਹੁੰਦਾ, ਗਾਉਣਾ ਅੱਗੇ ਸਿੰਗਰ ਨੇ ਹੁੰਦਾ, ਮਿਊਜ਼ਿਕ ਮਿਊਜ਼ਿਕ ਡਾਇਰੈਕਟਰ ਨੇ ਬਣਾਉਣਾ ਹੁੰਦਾ, ਵੀਡੀਓ ਵੀਡੀਓ ਡਾਇਰੈਕਟਰ ਨੇ ਕਰਨੀ ਹੁੰਦੀ ਹੈ ਜੀ।
ਜੀ।
ਲੇਕਿਨ ਜਦੋਂ ਸਿੰਗਰ ਨੇ ਗਾਉਣਾ ਹੁੰਦਾ, ਸਿੰਗਰ ਨੂੰ ਪਤਾ ਚੱਲਣਾ ਚਾਹੀਦਾ, ਸਿੰਗਰ ਨੂੰ ਪਤਾ ਵੀ ਹੁੰਦਾ ਵੀ ਇਹ ਸਟੋਰੀ ਦੇ ਵਿੱਚ ਕਿਤੇ ਨਾ ਕਿਤੇ ਗਲਤ ਮੈਸੇਜ ਜਾਊਗਾ ਜਾਂ ਪ੍ਰਭਾਵ ਜਨਰੇਸ਼ਨ ਤੇ ਗਲਤ ਪਊਗਾ।
ਜੀ।
ਕਿਉਂ ਅੱਜ ਦੀ ਜਨਰੇਸ਼ਨ ਹੈ ਜਿਹੜੀ ਫਿਲਮਾਂ ਨੂੰ ਕੈਚ ਕਰਦੀ ਹੈ, ਗਾਣਿਆਂ ਨੂੰ ਕੈਚ ਕਰਦੀ ਹੈ, ਉਹ ਸੀਰੀਅਲਾਂ ਨੂੰ ਕੈਚ ਕਰਦੀ ਹੈ, ਏਦਾਂ ਚੀਜ਼ਾਂ ਕੈਚ ਕਰਦੀ ਹੈ, ਉਹ ਚੀਜ਼ਾਂ ਦਾ ਬਹੁਤ ਪ੍ਰਭਾਵ ਪੈਂਦਾ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਸਾਡੇ ਸਿੰਗਰ ਆ ਉਹ ਵੀ ਕਿਤੇ ਨਾ ਕਿਤੇ ਆਪਣੇ ਸਿਸਟਮ ਤੋਂ ਬਾਹਰ ਨਾ ਚੱਲਣ, ਦਾਇਰੇ ਤੋਂ ਬਾਹਰ ਨਾ ਚੱਲਣ। ਦੇਖੋ, ਆਕੜ ਧਾਕੜ ਵਾਲੇ ਗਾਣੇ ਹਮੇਸ਼ਾ ਹੀ, ਹਥਿਆਰਾਂ ਵਾਲੇ ਗਾਣੇ, ਹਥਿਆਰਾਂ ਦੇ ਨਾਲ ਸ਼ੌਂਕ ਰੱਖਣਾ ਇਹ ਕੋਈ ਚੰਗੀ ਗੱਲ ਨਹੀਂ। ਸ਼ੌਂਕ ਰੱਖੋ, ਲੇਕਿਨ ਉਹ ਅਜਿਹਾ ਕਿਆ ਸ਼ੌਂਕ ਹੈ ਜਿਹੜਾ ਤੁਹਾਡੀ ਜਾਨ ਲੈ ਲਵੇ। ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਆ, ਉਹ ਇੱਕ ਉਹਨੂੰ ਸ਼ੌਂਕ ਸੀਗਾ, ਉਹ ਸ਼ੌਂਕ ਦੇ ਵਿੱਚ ਉਹ ਬੱਚੇ ਦੀ ਸਾਡੇ ਦੀ ਅੱਜ ਕਿਤੇ ਨਾ ਕਿਤੇ ਜਾਨ ਚਲੇਗੀ। ਸ਼ੌਂਕ ਜਾਂ ਸ਼ਬਦ ਜਾਂ ਗਾਣੇ ਏਦਾਂ ਦੇ ਹੋਣੇ ਚਾਹੀਦੇ ਆ ਜੋ ਪਰਿਵਾਰ ਦੇ ਵਿੱਚ ਬੈਠ ਕੇ ਸੁਣੀਏ, ਜਾਂ ਪਰਿਵਾਰ ਦੇ ਵਿੱਚ ਬੈਠ ਕੇ ਸਾਨੂੰ ਇਹ ਨਾ ਹੋਵੇ ਵੀ ਹਾਂ ਇਹ ਬੰਦੇ ਨੇ ਇਹ ਬੱਚੇ ਨੂੰ ਗਲਤ ਲਿਜਾ ਰਿਹਾ ਜਾਂ ਜਨਰੇਸ਼ਨ ਨੂੰ ਗਲਤ ਲਿਜਾ ਰਿਹਾ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਦੇਖੋ ਜਿਹੜੀ ਇਹ ਠੱਗੀ ਮਾਰੀ ਗਈ 1 ਕਰੋੜ ਤੋਂ ਉੱਪਰ ਰੁਪਏ ਦੀ ਹੈ, ਚਲੋ ਅਸੀਂ Punjab ਪੁਲਿਸ ਵਧਾਈ ਦੀ ਪਾਤਰ ਹੈ ਕਿ ਅੱਧੇ ਮੁਜਰਮ ਕਾਬੂ ਹੋ ਗਏ ਨੇ, ਵਧਾਈ ਦੇ ਪਾਤਰ, ਵਾਕਈ ਸ਼ਲਾਘਾਯੋਗ ਕੰਮ ਹੈ। ਪਰ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਸਾਡੇ ਲੋਕ ਨੇ ਜਾਂ ਸਾਡੇ ਸਾਡੇ ਪੰਜਾਬ ਦੇ ਲੋਕ ਨੇ ਜਾਂ ਬਾਹਰਲੇ ਨੇ, ਜਿਹੜਾ ਅੱਜ ਕੱਲ੍ਹ ਜਿੱਥੇ ਆਪਾਂ ਨੂੰ ਸੋਸ਼ਲ ਮੀਡੀਆ ਦਾ ਕਾਫੀ ਬੈਨੀਫਿਟਸ ਨੇ, ਬਹੁਤ ਫਾਇਦੇ ਮਿਲਦੇ ਨੇ, ਉੱਥੇ ਹੀ ਲੋਕ ਅਜਿਹੀਆਂ ਦੇਖੋ ਸਕੀਮਾਂ ਲਾ ਰਹੇ ਨੇ ਠੱਗੀਆਂ ਮਾਰਨ ਦੀਆਂ, ਰੋਜ਼ ਨਵੀਆਂ ਨਵੀਆਂ ਖਬਰਾਂ ਆਉਂਦੀਆਂ। ਦੇਖੋ ਕਿਸ ਤਰ੍ਹਾਂ ਉਹਨਾਂ ਨੇ ਦਿਮਾਗ ਲਾਇਆ ਚਾਰਾਂ ਨੇ, ਪਰ ਇੱਕ ਪਰਿਵਾਰ ਨੇ ਵੀ ਕਿਸ ਤਰ੍ਹਾਂ ਇੱਕ ਸਿੰਗਰ ਹੈ ਉਸਦੇ ਪਿਓ ਨੂੰ ਕਿਸ ਤਰ੍ਹਾਂ ਬੇਵਕੂਫ ਬਣਾ ਕੇ ਇੰਨੇ ਪੈਸੇ ਕੱਢੇ ਗਏ, ਬਹੁਤ ਇੱਕ ਵੱਡਾ ਹੈ। ਤਾਂ ਇਹ ਸੋਸ਼ਲ ਮੀਡੀਆ, ਮੈਂ ਸਾਫ਼ ਕਹਾਂਗਾ, ਜਿਹੜਾ ਸਾਈਬਰ ਕ੍ਰਾਈਮ ਹੈ, ਇਹ ਇਹਨਾਂ ਦੇ ਖਿਲਾਫ ਐਕਸ਼ਨ ਕਿਉਂ ਲੈਂਦਾ, ਨਜ਼ਰ ਕਿਉਂ ਰੱਖਦਾ? ਉਹ ਫਰੀ ਦੀ ਤਨਖਾਹਾਂ ਲੈਣ ਨੂੰ ਬਿਠਾਏ ਹੋਏ ਕੁਰਸੀਆਂ ਦੇ ਅਫਸਰ ਟਾਈਆਂ ਲਾ ਕੇ।
ਬਿਲਕੁਲ ਬਿਲਕੁਲ, ਇਹਦੇ ਵਿੱਚ ਦੇਖੋ ਦੋਸ਼ੀ ਜਿਹੜੇ ਐਪਸ ਚਲਾਉਂਦੇ ਆ ਜਿਹੜੇ ਲੋਕ, ਉਹਨਾਂ ਦੇ ਓਨਰ ਆ ਜਿਹੜੇ ਸਿਸਟਮ ਨੂੰ ਸੰਭਾਲਦੇ ਆ, ਜਾਂ ਸਾਡਾ ਜਿਹੜਾ ਇੱਕ ਰਾਜਨੀਤਿਕ ਸਿਸਟਮ ਹੁੰਦਾ ਸਰਕਾਰਾਂ ਦੇ ਪ੍ਰਤੀ, ਪੁਲਿਸ ਪ੍ਰਸ਼ਾਸਨ ਦੇ ਪ੍ਰਤੀ ਸਰਕਾਰਾਂ ਦਾ ਜੋ ਤਾਮਝਾਮ ਬਣਾਇਆ ਵਾ ਹੁੰਦਾ, ਉਹਦੇ ਨਾਲ ਪਤਾ ਨਹੀਂ ਕਿੰਨੇ ਕੁ ਗਰੁੱਪ ਜੁੜੇ ਹੋਏ ਆ, CBI, CID, commando force, army, Punjab police, ਪਤਾ ਨਹੀਂ ਕਿੰਨੇ ਕੁ ਦਾਇਰੇ ਦੇ ਵਿੱਚ ਇਹ ਸਿਸਟਮ ਫੈਲਾਇਆ ਹੋਇਆ ਵੀ ਜਿਹੜਾ ਸਾਡੀ ਸੁਰੱਖਿਆ ਵਾਸਤੇ ਹੈ ਜੀ ਹਰ ਟਾਈਮ। ਲੇਕਿਨ ਅਗਰ ਇਹ ਸੁਰੱਖਿਆ ਹੁੰਦੀ ਹੋਵੇ ਜਾਂ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ ਤਾਂ ਕੋਈ ਕ੍ਰਾਈਮ ਨਹੀਂ ਕਰ ਸਕਦਾ। ਅੱਜ ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਦੇਖ ਲਓ, ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਫਰਾਡ ਹੋ ਚੁੱਕੇ ਆ ਜਾਂ ਕਿੰਨਿਆਂ ਦੇ ਨਾਲ ਹੋਣਾ ਹੈ। ਹਮੇਸ਼ਾ ਅਸੀਂ ਕਹਿੰਦੇ ਹੁੰਦੇ ਵੀ ਸੋਸ਼ਲ ਮੀਡੀਆ ਤੇ ਪੈਰ ਫੂਕ ਫੂਕ ਕੇ ਰੱਖੋ, ਸੋਚ ਸਮਝ ਦੇ ਨਾਲ ਸ਼ਬਦ ਲਿਖੋ, ਸੋਚ ਸਮਝ ਦੇ ਨਾਲ ਆਪਣਾ ਕਮੈਂਟ ਲਿਖੋ, ਸੋਚ ਸਮਝ ਦੇ ਨਾਲ ਆਪਣੀ ਕੋਈ ਪੋਸਟ ਜਾਂ ਵੀਡੀਓ ਪਾਓ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਹੁਣ ਜਿਵੇਂ ਦੋ ਬੰਦੇ ਫੜੇ ਗਏ ਨੇ ਹਨਾ, ਮਾਂ ਤੇ ਪੁੱਤ ਫੜਿਆ ਗਏ, ਦੋ ਬੰਦੇ ਬਾਹਰ ਨੇ, ਬਹੁਤ ਵੱਡੀ ਠੱਗੀ ਹੋਈ ਹੈ ਤੇ ਪੰਜਾਬ ਪੁਲਿਸ ਪੂਰੀ ਜਾਂਚ ਕਰੇਗੀ ਕਿਉਂਕਿ ਪੰਜਾਬ ਪੁਲਿਸ ਦੇ ਹੁਣ ਨੱਕ ਦੀ ਇੱਜ਼ਤ ਦਾ ਸਵਾਲ ਬਣ ਚੁੱਕਿਆ ਹੈ। ਪਰ ਜਿਹੜੇ ਸਿੰਗਰ ਨੇ ਆਪਣੇ ਸਿੱਪੀ ਗਿੱਲ, ਤਾਂ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਕਿਤੇ ਨਾ ਕਿਤੇ ਥੋੜੀ ਬਹੁਤੀ ਸਿਕਿਉਰਿਟੀ ਦੇਣੀ ਚਾਹੀਦੀ, ਕਿਧਰੇ ਉਹ ਗਲਤੀ ਨਾ ਹੋ ਜਾਏ ਦੁਬਾਰਾ ਸਿੱਧੂ ਮੂਸੇਵਾਲਾ ਕੋਈ ਇਹੋ ਜਿਹੀ ਮੰਦਭਾਗੀ ਖਬਰ ਸਾਹਮਣੇ ਨਾ ਆਏ। ਦੇਖੋ ਕਿਉਂਕਿ ਨਵਾਂ ਨਵਾਂ ਤਾਜ਼ਾ ਮੁੱਦਾ ਉੱਠਿਆ, ਜਦ ਤੱਕ ਜਾਂਚ ਨਹੀਂ ਪੂਰੀ ਹੁੰਦੀ ਤਾਂ ਇਹਨਾਂ ਨੂੰ ਸਿਕਿਉਰਿਟੀ ਦੇਣੀ ਪਰਪਸ ਬਣਦਾ, ਚਾਹੇ ਪੰਜਾਬ ਸਰਕਾਰ ਹੈ ਚਾਹੇ ਉਹ ਪੰਜਾਬ ਪੁਲਿਸ ਹੈ।
ਦੇਖੋ, ਉਹ ਤਾਂ ਸਰਕਾਰਾਂ ਦੇ ਹੱਥ ਜਾਂ ਵਿਭਾਗਾਂ ਨੇ ਦੇਖਣਾ ਹੁੰਦਾ ਸੋਢੀ ਸਾਹਿਬ। ਅਗਰ ਦੇਖਿਆ ਜਾਵੇ ਇਹ ਮੈਟਰ ਠੱਗੀ ਦਾ ਹੈ ਜੀ, ਇਹ ਮੈਟਰ ਧਮਕੀ ਦਾ ਜਾਂ ਕਿਸੇ ਗੈਂਗਸਟਰ ਵੱਲੋਂ ਕੀਤੀ ਕਾਰਵਾਈ ਦਾ ਨਹੀਂ ਜਾਂ ਕਿਸੇ ਨਾਲ ਆਮ ਦੁਸ਼ਮਣੀ ਵਾਲੀ ਉਹ ਨਹੀਂ ਹੈ।
ਜੀ।
ਇਹ ਤੇ ਇੱਕ ਠੱਗੀ ਸੀਗੀ ਜੋ ਉਹਨਾਂ ਨੂੰ ਸਿਸਟਮ 'ਚ ਲੈ ਕੇ ਜਾਂ ਉਹਨਾਂ ਨੂੰ ਬਿਜ਼ਨਸ ਦੇ ਵਿੱਚ ਲੈ ਕੇ ਲਪੇਟਿਆ ਗਿਆ ਜੀ।
ਜੀ।
ਦੇਖੋ, ਬੇਸ਼ੱਕ ਉਹਨਾਂ ਦੇ ਪਿਤਾ ਸੀ ਚਾਹੇ ਕੋਈ ਵੀ ਸੀ, ਲੇਕਿਨ ਜਦੋਂ ਸਾਡੇ ਨਾਲ ਠੱਗੀ ਹੁੰਦੀ ਹੈ ਜਾਂ ਸਾਨੂੰ ਲੱਗਦਾ ਵੀ ਆਹ ਕੰਮ ਅਸੀਂ ਚਾਰ ਪੈਸੇ ਬਣਾਉਣ ਵਾਸਤੇ ਕਰਦੇ ਹਾਂ, ਉੱਥੇ ਸਾਡਾ ਲਾਲਚ ਜਾਗ ਜਾਂਦਾ ਹੈ ਜੀ। ਕਿਆ ਗੱਲ ਉਹਨਾਂ ਦੇ ਪਿਤਾ ਜੀ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਵੀ 1 ਕਰੋੜ ਤੋਂ ਪਲੱਸ ਮੇਰੀ ਜਿਹੜੀ ਠੱਗੀ ਵੱਧਦੀ ਜਾ ਰਹੀ ਹੈ, ਮੈਂ ਇੰਨੇ ਪੈਸੇ ਮੇਰੇ ਉੱਧਰ ਜਾ ਰਹੇ ਜਾਂ ਇੰਨੇ ਪੈਸੇ ਮੇਰੇ ਹੱਥ ਤੋਂ ਜਾ ਰਹੇ, ਵਾਪਸ ਆਉਣੇ ਨਹੀਂ ਆਉਣੇ, ਰਿਸਕ 'ਚ ਹੈ। ਕਿਤੇ ਨਾ ਕਿਤੇ ਸਾਨੂੰ ਵੀ ਸੋਚ ਲੈਣਾ ਚਾਹੀਦਾ, ਅਗਰ ਕੋਈ ਵੀ ਕੰਮ ਕਰੀਏ ਅਸੀਂ ਥੋੜੇ ਦਾਇਰੇ 'ਚ ਫੈਲ ਕੇ ਕਰੀਏ, ਅਗਰ ਘਾਟਾ ਪਵੇ ਥੋੜੇ 'ਚ ਪਵੇ। ਪਹਿਲੀ ਗੱਲ ਹੈ, ਅਗਰ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੀ ਜਿਹਨੂੰ ਇਹ ਨਕੇਲ ਕੱਸਣ ਦੀ ਗੱਲ ਕਰ ਲਵੇ, ਇਹਨਾਂ ਚੀਜ਼ਾਂ ਤੇ ਕੰਟਰੋਲ ਕਰਨ ਦੀ ਗੱਲ ਕਰ ਲਵੇ, ਹੋ ਸਕਦਾ ਠੱਗੀ ਨਾ ਹੋਵੇ। ਠੱਗੀ 1 ਕਰੋੜ ਦੀ ਵੀ ਹੋਣੀ ਗਲਤ ਆ, ਮਾੜੀ ਗੱਲ ਹੈ, ਠੱਗੀ 10 ਰੁਪਏ ਦੀ ਹੋਣੀ ਵੀ ਮਾੜੀ ਗੱਲ ਹੈ, ਗਲਤ ਗੱਲ ਹੈ।
ਸ਼ਰਮਾ ਜੀ, ਕੀ ਤੁਹਾਨੂੰ ਲੱਗਦਾ, ਦੇਖੋ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਜਿਵੇਂ ਤੁਸੀਂ ਕਿਹਾ ਸ਼ਲਾਘਾਯੋਗ, ਜਿਹੜੇ ਦੋ ਬੰਦੇ ਹੁਣ ਬਾਹਰ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਉਹਨਾਂ ਦੇ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕੀ ਤੁਹਾਨੂੰ ਲੱਗਦਾ ਹੈ ਵੀ ਇਹ ਜਲਦੀ ਕਾਬੂ ਆਣਗੇ? ਕਿਉਂਕਿ ਦੇਖੋ, ਕਾਬੂ ਆਣੇ ਚਾਹੀਦੇ ਨੇ, ਨਹੀਂ ਤਾਂ ਇਹ ਹੋਰ ਲੋਕਾਂ ਨੂੰ ਵੀ ਇਦਾਂ ਪਾਗਲ ਬਣਾਉਣਗੇ।
ਦੇਖੋ ਸੋਢੀ ਸਾਹਿਬ, ਪੁਲਿਸ ਚਾਹਵੇ ਤਾਂ ਕਿਆ ਨਹੀਂ ਕਰ ਸਕਦੀ।
ਜੀ ਜੀ।
ਪੁਲਿਸ ਆਪਣੇ ਹਿਸਾਬ ਨਾਲ ਅਗਰ ਕਾਰਵਾਈ ਕਰੂਗੀ, ਅਗਰ ਉਸ ਚੀਜ਼ ਨੂੰ ਲਿਜਾਊਗੀ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਹੈ, ਫਿਰ ਜਿੰਨੇ ਵੀ ਕੜੀਦਾਰ ਕੜੀ ਬੰਦੇ ਉਹਦੇ ਵਿੱਚ ਹੋਣਗੇ, ਉਹ ਪੂਰੀ ਚੈਨ ਬਣੂਗੀ, ਪੂਰਾ ਗਰੁੱਪ ਸਾਹਮਣੇ ਆਊਗਾ ਜੀ। ਅਗਰ ਪੁਲਿਸ ਧੱਕੇ ਨਾਲ ਕਰਦੀ ਹੈ ਜਾਂ ਨਜਾਇਜ਼ ਕਿਸੇ ਨਾਲ ਕਰਦੀ ਹੈ, ਚਾਹੇ ਸਿੱਪੀ ਗਿੱਲ ਨਾਲ ਨਜਾਇਜ਼ ਕਰਦੀ ਹੈ, ਚਾਹੇ ਸਾਹਮਣੇ ਪਾਰਟੀ ਵਾਲੀ ਨਾਲ ਨਜਾਇਜ਼ ਕਰਦੀ ਹੈ, ਤਾਂ ਫਿਰ ਉਹ ਮਾੜੀ ਗੱਲ ਹੋਊਗੀ। ਪੁਲਿਸ ਨੂੰ ਹਮੇਸ਼ਾ ਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਚਾਹੀਦਾ। ਜਿਹੜਾ ਗੁਨੇਗਾਰ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਸਰਗਨਾ ਦਾ ਬੰਦਾ ਜਿਹੜਾ ਮੇਨ ਉਹ ਫੜ ਹੋ ਚੁੱਕਿਆ ਹੋਵੇ, ਚਾਹੇ ਉਹ ਬੰਦਾ ਬਾਹਰ ਹੋਵੇ ਜੀ। ਕਿਤੇ ਨਾ ਕਿਤੇ ਪੂਰੀ ਜਦੋਂ ਗੁੱਥੀ ਸੁਲਝੂਗੀ, ਉਹਨਾਂ ਦੀ ਬਿਆਨਬਾਜ਼ੀ ਹੋਊਗੀ ਜਾਂ ਉਹਨਾਂ ਤੋਂ ਇੰਟਰੋਗੇਟ ਉਹਨਾਂ ਨੂੰ ਕੀਤਾ ਜਾਊਗਾ, ਪੁੱਛਗਿੱਛ ਕੀਤੀ ਜਾਊਗੀ, ਫਿਰ ਪਤਾ ਚੱਲੂਗਾ ਵੀ ਗੁਨੇਗਾਰ ਕੌਣ ਹੈ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਦੇਖੋ, ਅੱਜ ਜਿਹੜਾ ਪੁਲਿਸ ਨੇ ਵਧੀਆ ਕੰਮ ਕੀਤਾ ਹੈ ਨਾ, ਚਾਹੇ ਸਿੱਪੀ ਗਿੱਲ ਦੇ ਫਾਦਰ ਨਾਮ ਅੱਗੇ ਹੈ, ਉਹਨੇ ਮੰਨਿਆ ਵੀ ਹੈ, ਉਹਨੇ ਮੰਨਿਆ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਹਾਂ ਇਸ ਦੇ ਨਾਲ ਕਈ ਹੋਰ ਜਿਹੜੇ ਵਧੀਆ ਸਿੰਗਰ ਨੇ ਜਾਂ ਵਧੀਆ ਜਿਹੜੇ ਧਨਾਢ ਲੋਕ ਨੇ ਜਿਹੜੇ ਫਸਦੇ ਨੇ, ਉਹਨਾਂ ਨੂੰ ਵੀ ਕੁਝ ਨਸੀਹਤ ਮਿਲੇਗੀ ਇਹ ਖਬਰ ਨਾਲ?
ਹਾਂ, ਬਿਲਕੁਲ ਲੈਣੀ ਚਾਹੀਦੀ ਹੈ ਜੀ। ਇਸ ਤੱਕ ਹੁਣ ਦੇਖੋ ਚੈਨਲ ਉਪਰਾਲਾ ਕਰਦਾ ਹੈ ਜੀ, ਪਤਾ ਨਹੀਂ ਕਿੰਨਾ ਕੁ ਮੀਡੀਆ ਉਪਰਾਲਾ ਕਰਦਾ, ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਆ। ਕੋਈ ਲੋਕ ਆਪਣੇ ਬਲੌਗ ਪਾਉਂਦੇ ਆ, ਉਹਦੇ ਵਿੱਚ ਵੀਡੀਓ ਦੇ ਵਿੱਚ ਸੇਧ ਦੇਣ ਦੀ ਕੋਸ਼ਿਸ਼ ਕਰਦੇ ਆ, ਕੋਈ ਪੁਲਿਸ ਡਿਪਾਰਟਮੈਂਟ ਤੇ ਕਰਦਾ, ਕੋਈ ਰਾਜਨੀਤੀ ਤੇ ਕਰਦਾ। ਉਸ ਚੀਜ਼ ਦਾ ਫਾਇਦਾ ਸਾਨੂੰ ਲੈਣਾ ਚਾਹੀਦਾ। ਅਗਰ ਕੋਈ ਸਾਨੂੰ ਕੁਝ ਸਿਖਾ ਰਿਹਾ ਜਾਂ ਦੱਸ ਰਿਹਾ, ਸਾਨੂੰ ਸੁਣ ਲੈਣਾ ਚਾਹੀਦਾ, ਸਾਨੂੰ ਉਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਵੀ ਅਗਰ ਅੱਜ ਇਹ ਕਾਰਵਾਈ ਇਹਦੇ ਨਾਲ ਹੋਈ ਹੈ, ਕੱਲ੍ਹ ਨੂੰ ਇਹ ਠੱਗੀ ਮੇਰੇ ਨਾਲ ਵੀ ਹੋ ਸਕਦੀ ਹੈ। ਲੇਕਿਨ ਉਹੀ ਗੱਲ ਹੋ ਜਾਂਦੀ ਹੈ, ਜਦੋਂ ਦੂਜੇ ਦੇ ਘਰ ਨੂੰ ਅੱਗ ਲੱਗਦੀ ਹੈ ਤਾਂ ਅਸੀਂ ਤਾੜੀਆਂ ਮਾਰ ਕੇ ਹੱਸਦੇ ਹਾਂ ਜਾਂ ਲੁਕ ਜਾਂਦੇ ਹਾਂ। ਜਦੋਂ ਸਾਡੇ ਆਪਣੇ ਘਰ ਨੂੰ ਅੱਗ ਲੱਗਦੀ ਹੈ ਫਿਰ ਪਤਾ ਚੱਲਦਾ ਅੱਗ ਦਾ ਸੇਕ ਕਿੰਨਾ ਹੁੰਦਾ। ਸੋ ਸਿੱਖਿਆ ਲੈਣੀ ਚਾਹੀਦੀ ਹੈ, ਸਮਝ ਲੈਣੀ ਚਾਹੀਦੀ ਹੈ, ਤਾਂ ਜੋ ਮੀਡੀਆ ਆਪਣੇ ਉਪਰਾਲੇ ਕਰਦਾ, ਮੀਡੀਆ ਦੇ ਦੁਆਰਾ ਲੋਕ ਜਾਗਰੂਕ ਹੋਣ ਦੀ ਜਿਹੜੀ ਗੱਲ ਕਰਨੀ ਚਾਹੀਦੀ ਹੈ, ਜਾਗਰੂਕ ਹੋਣਾ ਚਾਹੀਦਾ ਜੀ ਸਾਨੂੰ।
ਯਾਨੀ ਮੰਨਦੇ ਹੋ ਨਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਇੱਕ ਵਧੀਆ ਕਦਮ ਚੁੱਕਿਆ ਤੇ ਹੋਰ ਜਿਹੜੇ, ਮੈਂ ਸਾਰੇ ਅਫਸਰ ਨਹੀਂ ਕਹਿੰਦਾ, ਕੁਝ ਅਫਸਰ ਹੈਗੇ ਨੇ, ਕੁਝ ਮੱਛੀਆਂ ਐਸੀਆਂ ਜਿਹੜੇ ਕੰਮ ਨਹੀਂ ਕਰਦੀਆਂ, ਪਰ ਕੁਝ ਅਫਸਰ ਮਨਦੀਪ ਸਿੰਘ ਸਿੱਧੂ ਵਰਗੇ ਨੇ ਜਿਹੜੇ ਕਮਿਸ਼ਨ ਵੀ ਰਹੇ ਨੇ ਪਿੱਛੇ ਲੁਧਿਆਣਾ ਤੋਂ, ਕਈ ਅਫਸਰ ਅਜਿਹੇ ਵੀ ਨੇ ਕੰਮ ਬਹੁਤ ਵਧੀਆ ਕਰਦੇ ਨੇ। ਉਹ ਜਿਹੜੇ ਗੰਦੀਆਂ ਮੱਛੀਆਂ ਨੇ ਉਹਨਾਂ ਨੂੰ ਇਹਨਾਂ ਅਫਸਰਾਂ ਤੋਂ ਯਾਨੀ ਕੰਮ ਲੈਣ ਦੀ ਲੋੜ ਹੈ, ਕੋਈ ਨਸੀਹਤ ਲੈਣ ਦੀ ਲੋੜ ਹੈ, ਤਾਂ ਕਿ ਪੰਜਾਬ ਵੀ ਦੇਖੋ ਜਿਹੜਾ ਜੁਰਮ ਵੱਧ ਰਿਹਾ। ਅੱਜ ਪੰਜਾਬ ਸਰਕਾਰ ਤੇ ਬੜੇ ਸਵਾਲ ਉੱਠ ਰਹੇ, ਥਾਂ ਥਾਂ ਤੇ ਕ੍ਰਾਈਮ ਹੋ ਰਿਹਾ, ਨਸ਼ਾ ਵਿਕ ਰਿਹਾ, ਰੋਜ਼ ਮੌਤਾਂ ਹੋ ਰਹੀਆਂ, ਤਾਂ ਕਿਤੇ ਨਾ ਕਿਤੇ ਥੋੜਾ ਜਿਹਾ ਲੋਕ ਸਿਕਿਉਰ ਹੋਣਗੇ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਪੁਲਿਸ ਨੇ ਵਧੀਆ ਕੰਮ ਕੀਤਾ। ਦੇਖੋ ਪੁਲਿਸ ਦੀ ਸਾਡੀ ਕੋਈ ਜ਼ਿਆਦਾ ਨੇੜਤਾ ਰਿਸ਼ਤੇਦਾਰੀ ਨਹੀਂ ਜੀ, ਪੁਲਿਸ ਨਾਲ ਸਾਡੀ ਕੋਈ ਵਿਰੋਧਤਾ ਨਹੀਂ ਜੀ ਹੈਗੀ, ਪੁਲਿਸ ਉਲਟ ਨਹੀਂ ਜੀ ਹੈਗੇ।
ਜੀ।
ਜਿੱਥੇ ਪੁਲਿਸ ਚੰਗੇ ਕੰਮ ਕਰਦੀ ਅਸੀਂ ਉਹਦੀ ਸ਼ਲਾਘਾ ਕਰੂੰਗੇ, ਜਿੱਥੇ ਪੁਲਿਸ ਸੁਣਵਾਈ ਨਹੀਂ ਕਰਦੀ, ਹੁਣ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿੰਨੀਆਂ ਨਿਊਜ਼ ਆਉਂਦੀਆਂ, ਕਿੰਨੀਆਂ ਖਬਰਾਂ ਆਉਂਦੀਆਂ, ਪੁਲਿਸ ਸਾਡੀ ਸੁਣਦੀ ਨਹੀਂ ਜੀ। ਹਾਲਾਂਕਿ ਸਿੱਧਾ ਹੀ ਸਿੱਧਾ ਦਿਖਦਾ ਹੁੰਦਾ ਵੀ ਇਹ ਬੰਦਾ ਜਿਹੜਾ ਸ਼ਿਕਾਇਤ ਕਰਦਾ ਇਹਦੇ ਨਾਲ ਨਜਾਇਜ਼ ਹੋ ਰਹੀ ਹੈ, ਫਿਰ ਵੀ ਕਿਤੇ ਨਾ ਕਿਤੇ ਕੁਝ ਕਾਲੀਆਂ ਭੇਡਾਂ ਹੁੰਦੀਆਂ ਜਿਹੜੀਆਂ ਲਾਲਚ 'ਚ ਆ ਕੇ ਜਾਂ ਪ੍ਰੈਸ਼ਰ ਦੇ ਥੱਲੇ ਕੰਮ ਕਰਦੀਆਂ। ਫਿਰ ਮੈਂ ਦੁਬਾਰੇ ਕਹੂੰਗਾ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਪੁਲਿਸ ਨੂੰ ਹਮੇਸ਼ਾ ਹੀ ਆਪਣਾ ਜਿਹੜਾ ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਸਰਕਾਰਾਂ ਦੇ ਜ਼ਿਆਦਾ ਪ੍ਰੈਸ਼ਰ 'ਚ, ਜਿੰਨੇ ਕੁ ਪ੍ਰੈਸ਼ਰ ਦੀ ਲੋੜ ਹੈ ਜਾਂ ਜਿੰਨੇ ਕੁ ਪੇਪਰ ਵਰਕ ਦੇ ਹਿਸਾਬ ਨਾਲ ਉਹਦਾ ਪ੍ਰੈਸ਼ਰ ਝੱਲਣਾ ਹੁੰਦਾ, ਉਹ ਝੱਲਣ ਦੀ ਜ਼ਰੂਰਤ ਹੈ। ਬਾਕੀ ਆਪਣਾ ਇਮਾਨਦਾਰੀ ਨਾਲ ਸਰ ਅਗਰ ਪੁਲਿਸ ਡਿਊਟੀ ਕਰੂਗੀ ਤਾਂ ਜਿਹੜੀਆਂ ਕੁਝ ਕਾਲੀਆਂ ਭੇਡਾਂ ਵਿੱਚ ਮਿਲ ਜਾਂਦੀਆਂ, ਹਰੇਕ ਡਿਪਾਰਟਮੈਂਟ 'ਚ ਮਿਲ ਜਾਂਦੀਆਂ, ਉਹ ਇਕੱਲੀ ਪੁਲਿਸ ਨਹੀਂ ਜੀ, ਫਿਰ ਉਹ ਕਾਲੀਆਂ ਭੇਡਾਂ ਨੂੰ ਆਪੇ ਸਬਕ ਆ ਜਾਊਗਾ ਜੀ।
ਤਾਂ ਹਜੇ ਦੇਖੋ, ਇਹ ਗੱਲ ਕਲੀਅਰ ਨਹੀਂ ਹੋਈ ਹੈ ਵੀ ਜਿੰਨੇ ਠੱਗੀ ਮਾਰੀ ਗਈ ਸੀ ਉਸ ਚੋਂ ਕਿੰਨੇ ਪੈਸੇ ਰਿਕਵਰ ਹੋਏ ਆ, ਇਹ ਗੱਲ ਇਹ ਸਾਹਮਣੇ ਨਹੀਂ ਆਈ। ਇਹ ਕਦ ਤੱਕ ਪੁਲਿਸ ਪਰਦਾਫਾਸ਼ ਕਰੇਗੀ, ਤੁਹਾਨੂੰ ਕੀ ਲੱਗਦਾ ਹੈ?
ਦੇਖੋ ਸੋਢੀ ਸਾਹਿਬ, ਜ਼ਿਆਦਾਤਰ ਤਾਂ ਜਦੋਂ ਗ੍ਰਿਫਤਾਰੀਆਂ ਹੁੰਦੀਆਂ, ਕਿਸੇ ਨੂੰ ਫੜਿਆ ਜਾਂਦਾ, ਉਹ ਇੱਕ ਪੀਸੀ ਕਰ ਲੈਂਦੇ ਆ, ਪ੍ਰੈਸ ਕਾਨਫਰੰਸ ਕਰ ਲੈਂਦੇ ਆ, ਉਹਦੇ ਵਿੱਚ ਦੱਸ ਦਿੰਦੇ ਆ ਇਹ ਕਰਿਆ ਉਹ ਕਰਿਆ, ਲੇਕਿਨ ਇਸ ਮੈਟਰ ਦੇ ਵਿੱਚ ਨਹੀਂ ਆਇਆ। ਦੇਖੋ ਅਫਸੋਸ ਇਹ ਹੁੰਦਾ, ਹੁਣ ਇਹ ਖਬਰ ਆ ਗਈ ਜੀ, ਉਸ ਤੋਂ ਬਾਅਦ 2 ਦਿਨ ਦੇ ਬਾਅਦ ਇਹ ਖਬਰ ਵੀ ਗਾਇਬ ਹੋ ਜਾਣੀ ਜੀ, ਉਹਨਾਂ ਦੀ ਜਾਣਕਾਰੀ ਵੀ ਗਾਇਬ ਹੋ ਜਾਣੀ, ਮੀਡੀਆ ਤੱਕ ਆਉਣੀਆਂ ਵੀ ਗੱਲਾਂ ਗਾਇਬ ਹੋ ਜਾਣੀਆਂ।
ਜੀ।
ਜਦੋਂ ਕਿਸੇ ਚੀਜ਼ ਨੂੰ ਮੀਡੀਆ ਫੜਦਾ ਹੈ ਜਾਂ ਸਰਕਾਰਾਂ ਤੱਕ, ਉਹ ਡਿਪਾਰਟਮੈਂਟ ਵਿਭਾਗਾਂ ਤੱਕ ਪਹੁੰਚਦਾ ਤਾਂ ਉਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਲੋਕਾਂ ਦੇ ਵਿੱਚ ਲੈ ਕੇ ਆਉਣਾ ਚਾਹੀਦਾ। ਇੱਕ ਇੱਕ ਰਿਪੋਰਟ ਮੀਡੀਆ ਦੁਆਰੇ ਇਹਨਾਂ ਸਿਸਟਮ ਵਿਭਾਗਾਂ ਵੱਲੋਂ ਆਉਣੀ ਚਾਹੀਦੀ, ਜੋ ਕਿ ਨਹੀਂ ਆਉਂਦੀ। ਸਿਰਫ ਇੱਕ ਸਟਾਰਟਿੰਗ ਦਾ ਦਿਖਾ ਲਿਆ ਜਾਂਦਾ, ਬਾਕੀ ਹੁਣ ਅੱਗੇ ਪੁਲਿਸ ਕਿੰਨਾ ਕੁ ਵਧੀਆ ਕੰਮ ਕਰੂਗੀ, ਕਿੰਨਾ ਕੁ ਮੁਸਤੈਦੀ ਨਾਲ ਕੰਮ ਕਰੂਗੀ, ਕਿੰਨਾ ਕੁ ਇਮਾਨਦਾਰੀ ਨਾਲ ਕੰਮ ਕਰੂਗੀ, ਇਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਕਿਉਂਕਿ ਮੈਂ ਸਵਾਲ ਸ਼ਰਮਾ ਜੀ ਤਾਂ ਕੀਤਾ ਹੈ, ਠੀਕ ਹੈ ਵੀ ਅੱਜ ਇੱਕ ਅਪਡੇਟ ਆਈ, ਸਾਨੂੰ ਪਤਾ ਲੱਗ ਗਿਆ, ਪਰ ਅੱਜ ਤੋਂ ਪਹਿਲਾਂ ਤਾਂ 10 ਦਿਨ ਪਹਿਲਾਂ ਕਿਸੇ ਨੂੰ 5 ਦਿਨ ਪਹਿਲਾਂ ਪਤਾ ਹੀ ਨਹੀਂ ਸੀ ਵੀ ਐਡੀ ਵੀ ਠੱਗੀ ਮਾਰੀ ਗਈ ਹੈ। ਦੇਖੋ, ਇਹ ਖਬਰ ਨਸ਼ਰ ਨਹੀਂ ਸੀ, ਇਹ ਤਾਂ ਅੱਜ ਅਪਡੇਟ ਆਈ ਹੈ ਆਪਣੇ ਕੋਲ ਤਾਂ ਸਾਨੂੰ ਪਤਾ ਲੱਗਿਆ ਠੱਗੀ ਹੋਈ ਹੈ। ਕਿ ਤਾਂ ਮੈਂ ਡਰਦਾ ਵੀ ਕਿਤੇ ਪੁਲਿਸ ਵੀ ਜੋ ਰਿਕਵਰੀ ਹੋਈ ਹੈ ਉਹ ਦੱਸਣਾ ਚਾਹੀਦਾ ਪ੍ਰੈਸ ਕਾਨਫਰੰਸ ਸਾਰਿਆਂ ਨੂੰ।
ਦੇਖੋ ਇਹ ਸਿੱਪੀ ਗਿੱਲ ਨੂੰ ਦਾ ਮੈਟਰ ਆ, ਸਿੱਪੀ ਗਿੱਲ ਨੂੰ ਇਸ ਚੀਜ਼ ਦੇ ਵਿੱਚ ਆਪਣੀ ਕੋਈ ਬਿਆਨਬਾਜ਼ੀ ਦੇਣੀ ਚਾਹੀਦੀ ਸੀ, ਕੋਈ ਨਾ ਕੋਈ ਅੱਗੇ ਆਉਣਾ ਚਾਹੀਦਾ ਸੀ।
ਜੀ।
ਪੁਲਿਸ ਨਹੀਂ ਅੱਗੇ ਆਇਆ, ਮੀਡੀਆ ਦੁਆਰਾ ਨਿਊਜ਼ ਖਬਰਾਂ ਦੁਆਰਾ ਪਤਾ ਚੱਲ ਰਿਹਾ, ਕੋਈ ਨਾ ਕੋਈ ਅਗਲੇ ਨੂੰ ਡਰ ਹੁੰਦਾ ਜਾਂ ਕੁਛ ਹੁੰਦਾ, ਸੋ ਡਰ ਨੂੰ ਕੱਢ ਕੇ ਜੋ ਤੁਹਾਡੇ ਨਾਲ ਹੋਈ ਹੈ ਅੱਗੇ ਕਿਸੇ ਦੇ ਨਾਲ ਨਾ ਹੋਵੇ। ਜੇ ਹੁਣ ਉਹ ਸਿੱਪੀ ਗਿੱਲ ਲੁਕੋ ਰੱਖੂਗਾ ਜਾਂ ਸਿੱਪੀ ਗਿੱਲ ਅੱਗੇ ਆਉਣ ਦੀ ਕੋਈ ਕੋਸ਼ਿਸ਼ ਨਹੀਂ ਕਰੂਗਾ ਤਾਂ ਠੱਗੀ ਹੋਏ ਪੈਸਿਆਂ ਦੇ ਵਿੱਚੋਂ ਹੋਰ ਠੱਗੀ ਵੀ ਵੱਜ ਸਕਦੀ, ਕੋਈ ਵੱਡੀ ਗੱਲ ਨਹੀਂ ਜੀ।
ਜੀ ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਖਬਰ ਦੀ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਹੜੀ ਸਾਡੇ ਕੋਲ ਅੱਜ ਬਹੁਤ ਵੱਡੀ ਅਪਡੇਟ ਆਈ ਹੈ ਕਿ ਪੰਜਾਬੀ ਸਿੰਗਰ ਜਿਹੜੇ ਸਿੱਪੀ ਗਿੱਲ, ਉਹਨਾਂ ਦੇ ਨਾਲ ਵੱਜੀ ਬਹੁਤ ਵੱਡੀ ਠੱਗੀ 1 ਕਰੋੜ 3 ਲੱਖ 73 ਹਜ਼ਾਰ ਰੁਪਏ ਦੀ। ਉਹਨਾਂ ਦੇ ਫਾਦਰ ਸਾਹਿਬ ਨੂੰ ਚਾਰ ਲੋਕਾਂ ਨੇ ਬਣਾਇਆ, ਯਾਨੀ ਕਿ ਝਾਂਸਾ ਦਿੱਤਾ ਗਿਆ ਕਿ ਨਕਲੀ ਯਾਨੀ ਕਿ ਪੁਰਾਣੇ ਟਰੈਕਟਰ ਟਰਾਲੀਆਂ ਖਰੀਦ ਕੇ ਤੁਹਾਨੂੰ ਵਧੀਆ ਭੇਜਾਂਗੇ ਤੇ ਪੈਸੇ ਪਾਏ ਗਏ, ਪਰ ਉਹਨਾਂ ਨੇ ਵੀ ਪਤਾ ਨਹੀਂ ਕੀਤਾ ਅਤੇ ਉਹਨਾਂ ਲੋਕਾਂ ਦੇ ਝਾਂਸੇ 'ਚ ਆ ਕੇ ਪੈਸੇ ਪਾ ਗਏ। ਤੇ ਹਾਲਾਂਕਿ ਖਬਰ ਬਾਅਦ ਚੋਂ ਉਸ ਸਮੇਂ ਨਸ਼ਰ ਨਹੀਂ ਹੋਈ ਜੋ ਠੱਗੀ ਵੱਜੀ, ਜਦੋਂ ਬੰਦੇ ਦੋ ਫੜੇ ਗਏ। ਤੁਹਾਨੂੰ ਦੱਸ ਦਿੰਦੇ ਸੀ, ਬਹੁਤ ਵੱਡੀ ਅਪਡੇਟ ਆਈ ਹੈ ਕਿ ਇੱਕ ਲੜਕੇ ਅਤੇ ਉਸਦੀ ਮਾਂ ਨੂੰ ਫੜ ਲਿਆ ਗਿਆ ਹੈ ਤੇ ਹਾਲਾਂਕਿ ਉਸਦੀ ਨੂੰਹ ਯਾਨੀ ਕਿ ਲੜਕੇ ਦੀ ਵਾਈਫ ਤੇ ਉਸਦਾ ਜਿਹੜਾ ਪਿਓ ਹੈ ਉਹ ਇਸ ਕੇਸ ਦੇ ਭਗੌੜੇ ਨੇ। ਹਜੇ ਤੱਕ ਪੰਜਾਬ ਪੁਲਿਸ ਦੇ ਦਾਅਵੇ ਕੀਤੇ ਜਾ ਰਹੇ ਕਿ ਜਲਦੀ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ ਤੇ ਜਿਹੜੀ ਠੱਗੀ ਵੱਜੀ ਹੈ ਉਸ ਦੇ ਵਿੱਚ ਅਜੇ ਪੰਜਾਬ ਪੁਲਿਸ ਦਾ ਕੋਈ ਰਿਐਕਸ਼ਨ ਨਹੀਂ ਆਇਆ ਵੀ ਕਿੰਨਾ ਕੁ ਰਿਕਵਰ ਹੋਇਆ, ਕੀ ਕੁਝ ਪੁਲਿਸ ਨੇ ਫੜਿਆ। ਬਸ ਇੰਨਾ ਹੀ ਦੱਸਿਆ ਗਿਆ ਕਿ ਉਹ ਦੋ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਤੋ ਦੋਸਤੋ, ਹੁਣ ਅਗਲਾ ਇਸ ਦੀ ਕੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ aone punjabi tv ਤੇ, ਤੇ ਤੁਸੀਂ ਦੇਖਦੇ ਰਹੋ aone punjabi news. ਉਦੋਂ ਤੱਕ ਮੈਨੂੰ ਦਿਓ ਇਜਾਜ਼ਤ।